ਅਕਾਲ ਜੀ। ਕੁਝ ਮੀਡੀਆ ਵਾਲੇ ਸੱਜਣਾ ਨੇ ਬੜੇ ਅਹ, ਸਵਾਲ ਪੁੱਛੇ ਕਿ ਸ਼ਾਹ ਸਿਕੰਦਰ ਸਿੰਘ ਮਲੂਕਾ ਤੁਹਾਡੇ ਧੜੇ ਨੂੰ ਛੱਡ ਕੇ ਸੁਖਬੀਰ ਸਿੰਘ ਬਾਦਲ ਦੇ ਧੜੇ 'ਚ ਚਲੇ ਗਏ ਆ। ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਸਾਹਿਬ ਮਲੂਕਾ ਸਾਹਿਬ ਪਿਛਲੇ ਅਕਤੂਬਰ ਮਹੀਨੇ ਦੇ ਆਪਣੇ ਘਰ 'ਚ ਬੈਠੇ ਨੇ, ਸਾਡੇ ਕਿਸੇ ਮੀਟਿੰਗ 'ਚ ਨਹੀਂ ਆਏ। ਭਰਤੀ ਕਮੇਟੀ ਨੇ ਅਠਾਰਾਂ ਮਾਰਚ ਤੋਂ ਕੰਮ ਸ਼ੁਰੂ ਕੀਤਾ ਹੈ ਤੇ ਨਾ ਹੀ ਉਹਨਾਂ ਨੇ ਕੋਈ ਭਰਤੀ ਦੀ ਕਾਪੀ ਲਈ ਤੇ ਨਾ ਹੀ ਭਰਤੀ ਦਾ ਕੰਮ ਸ਼ੁਰੂ ਕੀਤਾ ਸੀ। ਇਸ ਕਰਕੇ ਉਹਨਾਂ ਨੇ ਫੈਸਲਾ ਲਿਆ ਸੁਖਬੀਰ ਸਿੰਘ ਬਾਦਲ ਨਾਲ ਜਾਣ ਦਾ, ਇਹ ਉਹਨਾਂ ਦਾ ਆਪਣਾ ਨਿੱਜੀ ਫੈਸਲਾ ਹੈ। ਵ- ਵ- ਵਸਦੇ ਰਹਿਣ, ਆਬਾਦ ਰਹਿਣ, ਤਰੱਕੀਆਂ ਮਾਣਨ, ਸਾਡੀ ਉਹਨਾਂ ਨੂੰ ਸ਼ੁਭ ਕਾਮਨਾ ਹੈ। ਇੱਕ ਦੂਸਰਾ ਮੈਂ ਬੇਨਤੀ ਕਰਾਂ ਕਿ ਸ਼੍ਰੋਮਣੀ ਅਕਾਲੀ ਦਲ ਚੋਂ ਮਲੂਕਾ ਸਾਹਿਬ ਨੂੰ ਕੱਢਿਆ ਕਿਉਂ ਗਿਆ ਸੀ? ਸਾਹਿਬ ਸੁਖਬੀਰ ਸਿੰਘ ਬਾਦਲ ਨੂੰ ਮੇਰਾ ਸਵਾਲ ਹੈ ਕਿ ਤੁਸੀਂ ਇਸ ਕਰਕੇ ਪਾਰਟੀ ਚੋਂ ਕੱਢਿਆ ਸੀ ਕਿਉਂਕਿ ਉਹਨਾਂ ਦੇ ਬੱਚੇ ਬੀਜੇਪੀ ਚਲੇ ਗਏ ਸੀ ਤੇ ਤਾਂ ਤੁਸੀਂ ਉਹਨਾਂ ਨੂੰ ਪਾਰਟੀ ਚੋਂ ਕੱਢਤਾ ਸੀ। ਮੇਰਾ ਅੱਜ ਤੁਹਾਨੂੰ ਸਵਾਲ ਹੈ ਕਿ ਤੁਸੀਂ ਹਮੇਸ਼ਾ ਦੂਜਿਆਂ ਤੇ ਦੋਸ਼ ਲਾਉਂਦੇ ਹੋ ਕਿ ਫਲਾਣੇ ਆਰਐਸਐਸ ਨਾਲ ਮਿਲ ਗਏ, ਫਲਾਣੇ ਬੀਜੇਪੀ ਨਾਲ ਮਿਲ ਗਏ। ਅੱਜ ਵੀ ਉਹਨਾਂ ਦੇ ਬੱਚੇ ਜਿਹੜੇ ਆ ਉਹ ਬੀਜੇਪੀ 'ਚ ਬੈਠੇ ਆ। ਅੱਜ ਤੁਸੀਂ ਉਹਨਾਂ ਨੂੰ ਨਾਲ ਲਿਆ ਤੇ ਕੀ ਅੱਜ ਤੁਸੀਂ ਵੀ ਆਰਐਸਐਸ ਦੇ ਥੱਲੇ ਆ ਗਏ? ਅੱਜ ਕੀ ਆਰਐਸਐਸ ਤੇ ਬੀਜੇਪੀ ਦੇ ਜਿਹੜੇ ਤੁਸੀਂ ਸਵਾਲ ਖੜੇ ਕਰਦੇ ਸੀ ਕਿ ਤਖਤਾਂ ਤੇ ਕਬਜ਼ੇ ਕਰਵਾ ਰਹੀ ਹੈ, ਕੀ ਅੱਜ ਉਹ ਗੱਲ ਹੁਣ ਪਿੱਛੇ ਹਟ ਗਈ ਹੈ? ਇਹ ਇਹ ਕਿਸ ਕਿਸਮ ਦੇ ਤੁਸੀਂ ਇੱਕ ਦੂਸਰੇ ਲੋਕਾਂ ਦੇ ਉੱਤੇ ਦੋਸ਼ ਲਾਉਂਦੇ ਹੋ ਤੇ ਜਿਹੜੇ ਅੱਜ ਤੁਹਾਨੂੰ ਖੁਦ ਨੂੰ ਜਵਾਬ ਦੇਣਾ ਪਏਗਾ ਕਿ ਅੱਜ ਉਹਨਾਂ ਦੇ ਬੀਜੇਪੀ ਦੇ ਵਿੱਚ ਬੈਠੇ ਹੋਣ ਦੇ ਬਾਵਜੂਦ ਤੁਸੀਂ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿ ਕਬਜ਼ਾ ਕੇ ਰੱਖਿਆ ਹੋਇਆ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉਲਟ ਜਾ ਕੇ ਭਰਤੀ ਕਰਕੇ ਤੁਸੀਂ ਆਪੇ ਬਣੇ ਪ੍ਰਧਾਨ ਹੋ ਤੇ ਆਪੇ ਹੀ ਤੁਸੀਂ ਉਹ- ਉਹ ਫੈਸਲੇ ਲੈ ਰਹੇ ਹੋ। ਇਸ ਕਰਕੇ ਮੈਂ ਸਮਝਦਾ ਕਿ ਅੱਜ ਪੰਜਾਬ ਦੀ ਜਨਤਾ ਨੂੰ ਜਵਾਬ ਦੇਣਾ ਪੈਣਾ ਹੈ ਕਿ ਜਦੋਂ ਤੁਸੀਂ ਪਾਰਟੀ ਚੋਂ ਕੱਢਿਆ ਸੀ ਉਦੋਂ ਬੀਜੇਪੀ ਦੇ ਵਿੱਚ ਸਬੰਧ ਹੋਣ ਕਰਕੇ ਕੱਢਿਆ ਸੀ, ਅੱਜ ਉਹ ਬੀਜੇਪੀ ਨਾਲ ਸਬੰਧ ਟੁੱਟੇ ਕਿ ਜੁੜੇ, ਇਹ ਮੇਰਾ ਖਿਆਲ ਹੈ ਕਿ ਤੁਹਾਨੂੰ ਜਵਾਬ ਦੇਣਾ ਪੈਣਾ ਹੈ। ਮਲੂਕਾ ਸਾਹਿਬ ਨੂੰ ਸਾਡੀਆਂ ਸ਼ੁਭਕਾਮਨਾਵਾਂ। ਇਸ ਕਰਕੇ ਮੀਡੀਆ ਨੂੰ ਬੇਨਤੀ ਹੈ ਕਿ ਉਹ ਬੜੀ ਦੇਰ ਦੇ ਘਰ 'ਚ ਬੈਠੇ ਸਨ, ਇਸ ਚੀਜ਼ ਨੂੰ ਜ਼ਰੂਰ ਘੋਖ ਲੈਣ ਤੇ ਭਰਤੀ ਦਾ ਕੰਮ ਉਹਨਾਂ ਨੇ ਸ਼ੁਰੂ ਨਹੀਂ ਸੀ ਕੀਤਾ।